ਜੀ, ਰਮਨ ਕੁਮਾਰ ਤੋਂ ਰਮਨਦੀਪ ਸਿੰਘ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ, ਕਿਸ ਚੀਜ਼ ਨੇ ਪ੍ਰਭਾਵਿਤ ਕੀਤਾ ਜੀ ਤੁਹਾਨੂੰ?
ਵਾਹਿਗੁਰੂ ਜੀ, ਮੈਂ ਇੱਦਾਂ ਹੀ ਕਾਰੋਬਾਰ ਕਰਦੇ ਕਰਦੇ ਮੇਰੇ ਅੰਦਰ ਇੱਕ ਬੈਠੇ ਬੈਠੇ ਆਵਾਜ਼ ਆਈ ਵੀ ਮੈਂ ਆਏ ਵੀ ਮੈਂ ਸਿੱਖੀ ਨਾਲ ਜੁੜਨਾ, ਵੀ ਗੁਰੂ ਦੇ ਨਾਲ ਪਿਆਰ ਮੇਰਾ ਬੈਠੇ ਬੈਠੇ ਵੱਧਦਾ ਹੀ ਗਿਆ। ਇੱਥੇ ਭਜਨ ਸਿਮਰਨ ਕਰਦਾ ਕਰਦਾ ਮਹਾਰਾਜ ਦੇ ਲੜ ਲੱਗਣਾ ਸ਼ੁਰੂ ਹੋ ਗਿਆ ਤੇ ਮੇਰੇ ਅੰਦਰੋਂ ਵਿਚਾਰ ਆਈ ਵੀ ਮੈਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਣੇ। ਕੋਈ ਸੱਜਣ ਲੰਘਦਾ ਪਿਆ, ਮੈਂ ਕਿਹਾ ਯਾਰ ਮੈਨੂੰ ਪਰਨਾ ਬੰਨ੍ਹ ਦੇ ਯਾਰ। ਉਹਨੇ ਮੈਂ ਪਰਨਿਆ ਪਰਨਾ ਬੰਨਿਆ, ਮੈਂ ਪਰਨਾ ਬੰਨ੍ਹ ਕੇ ਮੈਂ ਘਰ ਚਲ ਗਿਆ ਤੇ ਘਰ ਦੇ ਮੇਰੇ ਕਹਿੰਦੇ ਸੀ ਆਹ ਕੀ? ਮੈਂ ਕਿਹਾ ਵੀ ਅੱਜ ਤੋਂ ਬਾਅਦ ਮੈਂ ਕੇਸ ਨਹੀਂ ਕਟਾਣੇ ਤੇ ਮੈਂ ਕਿਹਾ ਮੇਰੀ ਜ਼ਿੰਦਗੀ ਜਿਹੜੀ ਕੇਸਾਂ ਦੇ ਨਾਲ ਹੀ ਜਾਣੀ, ਹੁਣ ਕੇਸ ਕਤਲ ਨਹੀਂ ਮੈਂ ਕਰਾਣੇ। ਜਦੋਂ ਮੈਂ ਇੱਥੇ ਸਿਰ ਤੇ ਪਰਨਾ ਬੰਨਿਆ ਤਾਂ ਉਦੋਂ ਮੈਨੂੰ ਆ ਕੋਈ ਸਰਦਾਰ ਜੀ ਕਵੇ, ਕੋਈ ਬਾਬਾ ਜੀ ਕਵੇ, ਤੇ ਮੈਂ ਕਿਹਾ ਯਾਰ ਇਹ ਤੇ ਨਜ਼ਾਰਾ ਜ਼ਿੰਦਗੀ ਦਾ। ਮੈਂ ਕਿਹਾ ਇੰਨਾ ਪਿਆਰ ਮਿਲਦਾ ਪਿਆ ਸੰਗਤਾਂ ਦਾ। ਮੈਂ ਜਦੋਂ ਪਰਨਾ ਬੰਨ੍ਹਣਾ ਸ਼ੁਰੂ ਕੀਤਾ ਤੇ ਮੈਨੂੰ ਪਿਆਰ ਮਿਲਣਾ ਸ਼ੁਰੂ ਹੋ ਗਿਆ। ਲੋਕਾਂ ਨੇ ਮੈਨੂੰ ਆ ਕੇ ਵਧਾਈਆਂ ਦੇਣੀਆਂ ਸ਼ੁਰੂ ਕਰਤੀਆਂ। ਵਾਹਿਗੁਰੂ ਜੀ, ਜਦੋਂ ਵਧਾਈਆਂ ਦਿੱਤੀਆਂ ਮੇਰਾ ਹੋਰ ਮਨ ਮਤਲਬ ਹੌਸਲਾ ਵਧਿਆ ਵੀ ਮੈਂ ਸੱਚੇ ਪਾਤਸ਼ਾਹ ਤੇਰੇ ਨਾਲ ਜੁੜਨ ਦਾ ਇੰਨੀ ਵਡਿਆਈ, ਇੰਨਾ ਪਿਆਰ। ਮੈਂ ਕਿਹਾ ਵਾਹਿਗੁਰੂ, ਮੈਂ ਕਿਹਾ ਯਾਰ ਇੰਨਾ ਆਨੰਦ ਆ ਰਿਹਾ ਤੇ ਫਿਰ ਹੁਣ ਇੱਥੇ ਬੈਠੇ ਬੈਠੇ ਚੁੱਪ ਕਰਕੇ ਕੰਮ ਹੋਵੇ ਠੀਕ ਹੈ, ਨਾ ਹੋਵੇ ਭਜਨ ਸਿਮਰਨ ਕਰਦੇ ਜਾਣਾ, ਬਸ ਅੰਦਰੋਂ ਅੰਦਰ ਦੀ ਮਾਲਾ ਚਲਾਈ ਜਾਣੀ ਆ। ਦੁਨੀਆਦਾਰੀ ਦੇ ਨਾਲ ਕਾਰੋਬਾਰ ਕਰਨਾ, ਅੰਦਰ ਦੀ ਨਾਲ ਮਾਲਾ ਚਲਾਈ ਜਾਣੀ। ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ, Surkhab Tv ਦੇ ਨਾਲ ਜੁੜੇ ਹੋ, ਮੈਂ ਦਮਨਦੀਪ ਸਿੰਘ। ਇਸ ਵੇਲੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਨੇੜੇ ਰਾਮਗੜੀਆ ਗੇਟ ਦੇ ਕੋਲ ਰਮਨ ਕੁਮਾਰ ਦੇ ਨਾਲ ਮਿਲਾਉਂਦੇ ਆ, ਜੋ ਇਸ ਵੇਲੇ ਦਮਾਲਾ ਸਜਾ ਕੇ, ਦਾੜੀ ਰੱਖ ਕੇ ਸਿੰਘ ਸੱਜ ਚੁੱਕੇ ਨੇ ਤੇ ਹੁਣ ਆਪਣੇ ਨਾਮ ਨਾਲ ਰਮਨਦੀਪ ਸਿੰਘ ਲਗਾਉਂਦੇ ਨੇ। ਗੱਲਬਾਤ ਕਰਾਂਗੇ ਕਿਸ ਚੀਜ਼ ਨੇ ਪ੍ਰਭਾਵਿਤ ਕੀਤਾ, ਕਿਉਂਕਿ ਬਿਲਕੁਲ ਨੇੜੇ ਗੁਰਦੁਆਰਾ ਸ਼ਹੀਦਾਂ ਸਾਹਿਬ ਹੈ ਜਿੱਥੇ ਚੁਪਹਿਰਾ ਕੱਟਣ ਦੇ ਲਈ ਸੰਗਤਾਂ ਆਉਂਦੀਆਂ ਤੇ ਉਸ ਚੁਪਹਿਰੇ ਤੋਂ ਸੰਗਤਾਂ ਨੂੰ ਬਹੁਤ ਕੁਝ ਮਿਲਿਆ। ਸੋ ਹੋ ਸਕਦਾ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਐਸੀ ਹੋਈ ਹੋਵੇ, ਜ਼ਿੰਦਗੀ ਦੇ ਵਿੱਚ ਕੁਝ ਐਸੇ ਬਦਲਾਅ ਆਏ ਹੋਣ ਜਿਨ੍ਹਾਂ ਕਰਕੇ ਬਾਪੂ ਜੀ ਦੀ ਸੋਚ ਸਿੱਖੀ ਵੱਲ ਆਉਣ ਲੱਗ ਗਈ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਰਮਨ ਕੁਮਾਰ ਤੋਂ ਰਮਨਦੀਪ ਸਿੰਘ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ, ਕਿਸ ਚੀਜ਼ ਨੇ ਪ੍ਰਭਾਵਿਤ ਕੀਤਾ ਜੀ ਤੁਹਾਨੂੰ?
ਵਾਹਿਗੁਰੂ ਜੀ, ਮੈਂ ਇੱਦਾਂ ਹੀ ਕਾਰੋਬਾਰ ਕਰਦੇ ਕਰਦੇ ਮੇਰੇ ਅੰਦਰ ਇੱਕ ਬੈਠੇ ਬੈਠੇ ਆਵਾਜ਼ ਆਈ ਵੀ ਮੈਂ ਆਏ ਵੀ ਮੈਂ ਸਿੱਖੀ ਨਾਲ ਜੁੜਨਾ, ਵੀ ਗੁਰੂ ਦੇ ਨਾਲ ਪਿਆਰ ਮੇਰਾ ਬੈਠੇ ਬੈਠੇ ਵੱਧਦਾ ਹੀ ਗਿਆ। ਇੱਥੇ ਭਜਨ ਸਿਮਰਨ ਕਰਦਾ ਕਰਦਾ ਮਹਾਰਾਜ ਦੇ ਲੜ ਲੱਗਣਾ ਸ਼ੁਰੂ ਹੋ ਗਿਆ ਤੇ ਮੇਰੇ ਅੰਦਰੋਂ ਵਿਚਾਰ ਆਈ ਵੀ ਮੈਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਣੇ ਤੇ ਮੈਂ ਕੇਸ ਕਤਲ ਨਹੀਂ ਕਰਾਣੇ। ਤੇ ਮੈਂ ਇਸੇ ਤਰ੍ਹਾਂ ਇੱਥੇ ਕੋਈ ਸੱਜਣ ਲੰਘਦਾ ਪਿਆ, ਮੈਂ ਕਿਹਾ ਯਾਰ ਮੈਨੂੰ ਪਰਨਾ ਬੰਨ੍ਹ ਦੇ ਯਾਰ। ਉਹਨੇ ਮੈਂ ਪਰਨਿਆ ਪਰਨਾ ਬੰਨਿਆ, ਮੈਂ ਪਰਨਾ ਬੰਨ੍ਹ ਕੇ ਮੈਂ ਘਰ ਚਲ ਗਿਆ ਤੇ ਘਰ ਦੇ ਮੇਰੇ ਕਹਿੰਦੇ ਸੀ ਆਹ ਕੀ? ਮੈਂ ਕਿਹਾ ਵੀ ਅੱਜ ਤੋਂ ਬਾਅਦ ਮੈਂ ਕੇਸ ਨਹੀਂ ਕਟਾਣੇ ਤੇ ਮੈਂ ਕਿਹਾ ਮੇਰੀ ਜ਼ਿੰਦਗੀ ਜਿਹੜੀ ਕੇਸਾਂ ਦੇ ਨਾਲ ਹੀ ਜਾਣੀ, ਹੁਣ ਕੇਸ ਕਤਲ ਨਹੀਂ ਮੈਂ ਕਰਾਣੇ।
ਤੇ ਘਰਦੇ ਕਹਿੰਦੇ, ਮੈਂ ਕਿਹਾ ਤੁਹਾਨੂੰ ਕੋਈ ਇਤਰਾਜ਼ ਹੋਵੇ ਤਾਂ ਦੇਖ ਲਓ। ਕਹਿੰਦੇ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਕਿਹਾ ਮੈਨੂੰ ਵੈਸੇ ਜਦੋਂ ਮੈਂ ਇੱਥੇ ਸਿਰ ਤੇ ਪਰਨਾ ਬੰਨਿਆ ਤਾਂ ਉਦੋਂ ਮੈਨੂੰ ਆ ਕੋਈ ਸਰਦਾਰ ਜੀ ਕਵੇ, ਕੋਈ ਬਾਬਾ ਜੀ ਕਵੇ, ਤੇ ਮੈਂ ਕਿਹਾ ਯਾਰ ਇਹ ਤੇ ਨਜ਼ਾਰਾ ਜ਼ਿੰਦਗੀ ਦਾ। ਮੈਂ ਕਿਹਾ ਇੰਨਾ ਪਿਆਰ ਮਿਲਦਾ ਪਿਆ ਸੰਗਤਾਂ ਦਾ ਵੀ ਮੈਂ ਉਦੋਂ ਲਈ ਮੈਂ ਜਦੋਂ ਪਰਨਾ ਬੰਨ੍ਹਣਾ ਸ਼ੁਰੂ ਕੀਤਾ ਤੇ ਮੈਨੂੰ ਪਿਆਰ ਮਿਲਣਾ ਸ਼ੁਰੂ ਹੋ ਗਿਆ। ਲੋਕਾਂ ਨੇ ਮੈਨੂੰ ਆ ਕੇ ਵਧਾਈਆਂ ਦੇਣੀਆਂ ਸ਼ੁਰੂ ਕਰਤੀਆਂ। ਵਾਹਿਗੁਰੂ ਜੀ, ਜਦੋਂ ਵਧਾਈਆਂ ਦਿੱਤੀਆਂ ਮੇਰਾ ਹੋਰ ਮਨ ਮਤਲਬ ਹੌਸਲਾ ਵਧਿਆ ਵੀ ਮੈਂ ਸੱਚੇ ਪਾਤਸ਼ਾਹ ਤੇਰੇ ਨਾਲ ਜੁੜਨ ਦਾ ਇੰਨੀ ਵਡਿਆਈ, ਇੰਨਾ ਪਿਆਰ। ਮੈਂ ਕਿਹਾ ਵਾਹਿਗੁਰੂ, ਮੈਂ ਮਨ ਦੇ ਵਿੱਚ ਪ੍ਰਣ ਬਣਾ ਲਿਆ ਵੀ ਮੈਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਉਣੇ। ਤੇ ਮੈਂ ਉਦੋਂ ਦਾ ਸਿੱਖੀ ਨਾਲ ਜੁੜਦਾ ਗਿਆ। ਜੋ ਜੋ ਮੈਂ ਮੇਰੇ ਮੈਨੂੰ ਆਪਣੇ ਜਿਸ ਮੁਕਾਮ ਤੇ ਮੈਂ ਪਹੁੰਚਣਾ ਚਾਹੁੰਦਾ, ਮਾਲਕ ਮੈਨੂੰ ਉਸ ਮੁਕਾਮ ਤੇ ਹੌਲੀ ਹੌਲੀ ਲੈ ਕੇ ਜਾ ਰਿਹਾ, ਆਪਣੇ ਨਾਲ ਨਾਲ ਜੋੜਦਾ ਪਿਆ। ਸੱਚੇ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ ਕਰੇ, ਮੈਨੂੰ ਹੋਰ ਜੋੜੇ ਤੇ ਮੈਂ ਉਹਨਾਂ ਨਾਲ ਜੁੜਨਾ ਚਾਹੁੰਦਾ ਸੱਚੇ ਪਾਤਸ਼ਾਹ ਵਾਹਿਗੁਰੂ।
ਬਾਪੂ ਜੀ, ਪਹਿਲੀ ਵਾਰ ਸਿਰ ਤੇ ਤੁਸੀਂ ਜਦ ਪਰਨਾ ਸਜਾਇਆ, ਤੁਸੀਂ ਆਖਿਆ ਕਿ ਇੱਕ ਪਾਵਰ ਹੀ ਐਸੀ ਆ ਗਈ, ਦਿਮਾਗ 'ਚ ਖਿਆਲ ਹੀ ਐਸਾ ਆ ਗਿਆ ਕਿ ਹੁਣ ਕੇਸ ਹੀ ਨਹੀਂ ਕਤਲ ਕਰਾਣੇ ਜੀ।
ਦੇਖੋ ਵਾਹਿਗੁਰੂ ਜੀ, ਜਦੋਂ ਸਿਰ ਤੇ ਪਰਨਾ ਬੰਨਿਆ, ਮੈਨੂੰ ਉਦੋਂ ਭੋਲੇ ਭਾ ਪਰਨਾ ਬੰਨਿਆ। ਜਦੋਂ ਪਰਨਾ ਬੰਨਿਆ ਤਾਂ ਲੋਕੀ ਆ ਕੇ ਵੇਖੇ ਜੋ ਵੀ ਇਹ ਯਾਰ ਇਹ ਤੇ ਪਹਿਲਾਂ ਬਾਊ ਸੀ। ਕਹਿੰਦੇ ਆ ਕੀ? ਮੈਂ ਕਿਹਾ ਯਾਰ ਅੱਜ ਤੋਂ ਬਾਅਦ ਮੈਂ ਨਹੀਂ ਹੁਣ ਕਸ- ਕਤਲ ਕੇਸ ਕਤਲ ਨਹੀਂ ਕਰਾਣੇ, ਮੈਂ ਸਿੱਖੀ ਨਾਲ ਜੁੜਨਾ। ਜਦੋਂ ਮੈਨੂੰ ਕੋਈ ਇੰਨਾ ਪਿਆਰ ਤਾਂ ਮੈਨੂੰ ਤੇ ਮੈਨੂੰ ਖੁਦ ਨੂੰ ਨਹੀਂ ਯਕੀਨ ਵੀ ਮੈਨੂੰ ਇੰਨਾ ਪਿਆਰ ਮਿਲਣਾ, ਇਸ ਇੰਨਾ ਸਿਰ ਤੇ ਸਿਰ ਦੀ ਇੰਨੀ ਪੱਗ ਦੀ ਇੰਨੀ ਇੱਜ਼ਤ, ਇੰਨਾ ਮਤਲਬ ਪਰਮ ਭਾ ਜਿਹੜਾ ਆਵੇ। ਪਹਿਲਾਂ ਬਾਊ ਜੀ ਕਹਿੰਦਾ ਸੀ, ਹੁਣ ਜਦੋਂ ਆ ਕੇ ਸਰਦਾਰ ਜੀ, ਆਏ ਹਾਏ ਆਨੰਦ ਆ ਜਾਂਦਾ। ਤੇ ਇੰਨਾ ਕਿ ਮੈਨੂੰ ਇਹ ਮਾਲਕ ਦੇ ਨਾਲ ਜੁੜਨ ਦੇ ਨਾਲ ਇੰਨਾ ਪਿਆਰ ਵਧਿਆ। ਮੈਂ ਕਿਹਾ ਸੱਚੇ ਪਾਤਸ਼ਾਹ ਮੈਨੂੰ ਹੁਣ ਆਪਣੇ ਚਰਨਾਂ ਨਾਲ ਲਾਈ ਰੱਖੀ, ਰੋਟੀ ਥੋੜ੍ਹੀ ਚਾਹੇ ਦਵੀ, ਮੈਨੂੰ ਆਪਣੇ ਚਰਨਾਂ ਨਾਲ ਲਾਈ ਰੱਖੀ।
ਅੱਛਾ ਬਾਪੂ ਜੀ, ਪਹਿਲੇ ਲੋਕ ਤੂੰ ਤੜਕ ਵੀ ਕਰਕੇ ਬੋਲਦੇ ਹੋਣਗੇ, ਪਰ ਜਦ ਦੀ ਸਿਰ ਤੇ ਦਸਤਾਰ ਸਜਾਈ ਹੈ, ਸਿੰਘ ਸਾਹਿਬ, ਸਰਦਾਰ ਸਾਹਿਬ, ਨਿਹੰਗ ਸਿੰਘ, ਬਾਬਾ ਜੀ ਕਹਿ ਕੇ ਜਦ ਬਕ- ਪੁਕਾਰਦੇ ਆ, ਤਾਂ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ ਜਾ ਕੇ ਜਦ ਦਰਸ਼ਨ ਕਰਦੇ ਹੋਵੋਗੇ ਤਾਂ ਇੱਕ ਖਿਆਲ ਜ਼ਰੂਰ ਆਉਂਦਾ ਹੋਵੇਗਾ ਕਿ ਜੋ ਅੱਜ ਤੁਸੀਂ ਬਖਸ਼ ਦਿੱਤਾ, ਸ਼ਾਇਦ ਉਹ ਆਉਣ ਵਾਲੇ ਜਨਮਾਂ ਤੱਕ ਉਹ ਚੀਜ਼ ਨਾ ਮਿਲੇ।
ਮੈਂ ਇੰਨੀ ਔਕਾਤ ਦਾ ਮਾਲਕ ਨਹੀਂ ਸੀ ਜਿੰਨੀ ਔਕਾਤ ਦਾ ਮਾਲਕ ਸੱਚੇ ਪਾਤਸ਼ਾਹ ਨੇ ਮੈਨੂੰ ਬਣਾਤਾ। ਜਦੋਂ ਮੈਂ ਸਿਰ ਤੇ ਪੱਗ ਬੰਨੀ, ਰੁਮਾਲਾ ਬੰਨਿਆ, ਕੋਈ ਆ ਕੇ ਮੈਨੂੰ ਬਾਬਾ ਜੀ ਕਵੇ, ਕੋਈ ਸਰਦਾਰ ਜੀ ਕਵੇ, ਮੈਨੂੰ ਆਨੰਦ ਆਉਣਾ ਸ਼ੁਰੂ ਹੋ ਗਿਆ, ਅੰਦਰੋਂ ਹੀ ਆਨੰਦ ਆਨੰਦ ਆਉਣਾ ਸ਼ੁਰੂ ਹੋ ਗਿਆ। ਮੈਂ ਕਿਹਾ ਯਾਰ ਇੰਨਾ ਆਨੰਦ ਆ ਰਿਹਾ ਤੇ ਫਿਰ ਹੁਣ ਇੱਥੇ ਬੈਠੇ ਬੈਠੇ ਚੁੱਪ ਕਰਕੇ ਕੰਮ ਹੋਵੇ ਠੀਕ ਹੈ, ਨਾ ਹੋਵੇ ਭਜਨ ਸਿਮਰਨ ਕਰਦੇ ਜਾਣਾ, ਬਸ ਅੰਦਰੋਂ ਅੰਦਰ ਦੀ ਮਾਲਾ ਚਲਾਈ ਜਾਣੀ ਆ। ਦੁਨੀਆਦਾਰੀ ਦੇ ਨਾਲ ਕਾਰੋਬਾਰ ਕਰਨਾ, ਅੰਦਰ ਦੀ ਨਾਲ ਮਾਲਾ ਚਲਾਈ ਜਾਣੀ ਵਾਹਿਗੁਰੂ ਜੀ।
ਅੰਦਰ ਜਿਹੜਾ ਵਾਹਿਗੁਰੂ ਦਾ ਜਾਪ ਚੱਲ ਰਿਹਾ, ਉਸ ਨੇ ਮਨ ਖੁਸ਼ ਕੀਤਾ ਹੋਇਆ ਜੀ।
ਹਾਂ, ਮੈਨੂੰ ਆਪਣਾ ਭਜਨ ਸਿਮਰਨ ਕਰਦੇ ਜਾਈਦਾ, ਨਾਲ ਆਨੰਦ ਲਈ ਜਾਈਦਾ ਵਾ। ਦੇਖੋ ਦੁਨੀਆਦਾਰੀ ਨਾਲ ਕਾਰੋਬਾਰ ਵੀ ਕਰਨੇ ਜ਼ਰੂਰੀ ਹੈ, ਬਾਲ ਪਰਿਵਾਰ ਵੀ ਸਾਡਾ। ਸਾਡੇ ਗੁਰੂਆਂ ਨੇ ਇਹੀਓ ਕਿਹਾ, ਗੁਰੂਆਂ ਨੇ ਸੱਚੇ ਪਾਤਸ਼ਾਹ ਨੇ ਇਹੀਓ ਕਿਹਾ ਵੀ ਆਪਣੀ ਕਿਰਤ ਕਰਨੀ ਆ ਤੇ ਬੱਚਿਆਂ ਨੂੰ, ਪਰਿਵਾਰ ਨੂੰ ਆਪਣੀ ਮਿਹਨਤ ਕਰਕੇ ਛਕਾਉਣਾ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਇਹਦੇ ਮਿਹਨਤ ਕੀਤੀ ਸੀ, ਉਹਨਾਂ ਨੇ ਵੀ ਹਲ ਚਲਾਏ, ਉਹਨਾਂ ਨੇ ਕਿੰਨਾ ਕੁਝ ਕੀਤਾ। ਉਹ ਸੱਚੇ ਪਾਤਸ਼ਾਹ ਨੇ ਉਹ ਇਹ ਸੰਗਤ ਨੂੰ ਇੱਕ ਦਿਹਾਤ ਦਿੰਦੇ ਸੀ ਵੀ ਮੈਂ ਜੇ ਮੈਂ ਕੰਮ ਕਾਰ ਕਰਦਾ, ਤੁਸੀਂ ਵੀ ਕਾਰੋਬਾਰ ਕਰੋ, ਵੀ ਕਾਰੋਬਾਰ ਕਰਦੇ ਕਰਦੇ ਮਹਾਰਾਜ ਦੇ ਲੜ ਲੱਗੋ।
ਅੱਛਾ ਬਾਪੂ ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਤੁਹਾਡੇ?
ਵਾਹਿਗੁਰੂ ਜੀ, ਹਲੇ ਇਕੱਲੇ ਸਿੰਘ ਹੈ ਜੀ ਤੇ ਮੇਰੇ ਹਾਲੇ ਬਾਕੀ ਪਰਿਵਾਰ ਉਹਨਾਂ ਦੇ ਹਾਲੇ ਨਹੀਂ ਵਿਚਾਰ, ਜਦੋਂ ਉਹਨਾਂ ਦੇ ਵਿੱਚ ਜਦੋਂ ਜਾਗਣਾ ਉਹਨਾਂ ਦੇ ਹੋਏਗੀ ਤਾਂ ਮਾਲਕ ਚੜ੍ਹਦੀਆਂ ਕਲਾ ਉਹਨਾਂ ਤੇ ਵੀ ਕਰੇਗਾ ਜ਼ਰੂਰ ਕਰੇਗਾ।
ਪਰ ਜਦੋਂ ਦਸਤਾਰ ਸਜਾ ਕੇ ਦਮਾਲਾ ਬਣ ਕੇ ਘਰੇ ਗਏ, ਪਰਿਵਾਰ ਨਾਲ ਇੱਕ ਜੋ ਖਿਆਲ ਸਾਂਝੇ ਹੋਏ, ਉਹ ਉਸ ਦੇ ਬਾਰੇ ਜ਼ਿਕਰ ਕਰੋ ਥੋੜ੍ਹਾ।
ਮੇਰਾ ਪਰਿਵਾਰ ਕਹਿੰਦਾ ਹੈ, ਪਹਿਲਾਂ ਤਾਂ ਕਈ ਕੁਛ ਮੈਂ ਜਦੋਂ ਬੰਨਿਆ ਤੇ ਮੇਰੇ ਮੇਰੇ ਕੋਈ ਹੋਰ ਵੀ ਰਿਸ਼ਤੇਦਾਰ ਵੀ ਆਏ, ਉਹ ਵੀ ਕਹਿੰਦੇ ਕਹਿੰਦੇ ਵਾਹਿਗੁਰੂ ਜੀ ਵੀ ਤੁਸੀਂ ਆ ਕੇ ਤੇ ਤੁਸੀਂ, ਮੈਂ ਕਿਹਾ ਜੀ ਨਹੀਂ, ਹੁਣ ਮੈਂ ਮਾਲਕ ਦੇ ਲੜ ਲੱਗਣਾ ਚਾਹੁੰਦਾ ਹਾਂ ਤੇ ਮਾਲਕ ਮੈਨੂੰ ਆਪਣੇ ਨਾਲ ਜੋੜਦਾ ਪਿਆ ਤੇ ਮੈਂ ਉਹਨਾਂ ਨਾਲ ਹੀ ਸੱਚੇ ਪਾਤਸ਼ਾਹ ਦੇ ਨਾਲ ਮੈਂ ਰਹਿਣਾ ਵਾਂ। ਤੇ ਮੇਰੇ ਗਲੀ ਮੁਹੱਲਿਆਂ ਵਿੱਚ ਵੀ ਮੇਰੇ ਦੋ ਤਿੰਨ ਜਣੇ ਜਦੋਂ ਜਦੋਂ ਮੇਰੇ ਕੇਸ ਵੱਡੇ ਹੋਣੇ ਸ਼ੁਰੂ ਹੋ ਗਏ, ਦਾੜਾ ਦਾੜਾ ਦਾ ਪ੍ਰਕਾਸ਼ ਹੋਇਆ, ਤੇ ਮੇਰੀ ਗਲੀ ਦੇ ਵਿੱਚ ਵੀ ਦੋ ਤਿੰਨ ਮੁੰਡੇ ਹਿੰਦੂ ਸੀ, ਉਹਨਾਂ ਨੇ ਕਿਹਾ ਯਾਰ ਰਮਨ ਤੇ ਇੰਨਾ ਸੋਹਣਾ ਲੱਗਦਾ ਯਾਰ, ਸਰਦਾਰ ਬਣਿਆ ਕਿੰਨਾ। ਉਹ ਮੇਰੀ ਗਲੀ ਦੇ ਵਿੱਚ ਤਿੰਨ ਮੁੰਡੇ ਵਾਹਿਗੁਰੂ ਜੀ ਚ ਹੋਏ। ਉਹ ਮੈਂ ਕਿਹਾ ਸੱਚੇ ਪਾਤਸ਼ਾਹ ਇਸ ਸੇਵਕ ਨੂੰ ਇੰਨੇ ਜੋਗਾ ਤੂੰ ਕਰਤਾ ਵਾ, ਜਿਹਨੂੰ ਤੇ- ਤੇਰੇ ਵੱਲੋਂ ਵੇਖ ਕੇ ਹੋਰ ਵੀ ਸੰਗਤਾਂ ਸਿੰਘ ਹੋਣ ਨੂੰ ਤਿਆਰ ਹੋਈਆਂ। ਤੇ ਮੈਂ ਕਿਹਾ ਸੱਚੇ ਪਾਤਸ਼ਾਹ ਮੈਨੂੰ ਇਦਾਂ ਹੀ ਨਾਲ ਲਾਈ ਰੱਖੀ, ਇਦਾਂ ਮੈਨੂੰ ਵੇਖ ਕੇ ਹੋਰ ਸਿੰਘ ਬਣ। ਮੈਂ ਕਿਹਾ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਦੀ ਪੀੜ੍ਹੀ ਜਿਹਨੂੰ ਮੈਂ ਇਹੀ ਹਦਾਇਤ ਦੇਣਾ ਚਾਹੁੰਦਾ, ਸੱਚੇ ਪਾਤਸ਼ਾਹ ਦੇ ਘਰ ਜਾਓ, ਉਹਨਾਂ ਦੇ ਬਚਨ ਸੁਣੋ, ਉਹ ਗੁਰੂ ਘਰ ਨਾਲ ਜੁੜੋ, ਉਹਨਾਂ ਦੀ ਸੇਵਾ ਕਰੋ ਤੇ ਅੰਦਰੋਂ ਮਨ ਦਾ ਕੁਛ ਵਿਚਾਰ ਬੰਦੇ ਦਾ ਜਾਗਦਾ ਹੈ, ਚੜ੍ਹਦੀਆਂ ਕਲਾ ਕਰਦਾ ਸੱਚੇ ਪਾਤਸ਼ਾਹ ਆਪਣੇ ਨਾਲ ਜੋੜਦਾ ਦਿਨ ਬ ਦਿਨ।
ਬਾਪੂ ਜੀ, ਕਿੰਨਾ ਸਮਾਂ ਹੋ ਗਿਆ ਸਿੱਖੀ ਦੇ ਨਾਲ ਜੁੜੇ ਹੋ ਤੁਸੀਂ?
ਵਾਹਿਗੁਰੂ ਜੀ, ਮੈਨੂੰ ਇਸ ਤਰ੍ਹਾਂ ਦੇ ਚਾਰ ਸਾਲ ਹੋ ਗਏ ਆ, ਚਾਰ ਸਾਲ ਹੋ ਗਏ ਆ, ਮੈਂ ਕੇਸ ਨਹੀਂ ਕਤਲ ਕਰਾਏ।
ਚਾਰ ਸਾਲਾਂ ਤੋਂ ਪਹਿਲੇ ਤੇ ਚਾਰ ਸਾਲਾਂ ਦੀ ਬਾਅਦ ਦੀ ਜ਼ਿੰਦਗੀ 'ਚ ਫਰਕ ਕੀ ਲੱਗਾ ਜੀ?
ਆਨੰਦ ਆ ਰਿਹਾ ਜੀ, ਆਨੰਦ ਆ ਰਿਹਾ ਹੈ। ਮੈਨੂੰ ਜਿਹੜੇ ਮੇਰੇ ਰੁਕੇ ਕੋਈ ਕੰਮ ਹੁੰਦੇ ਆ, ਕਿਸੇ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ, ਇੱਥੋਂ ਬੈਠੇ ਸੱਚੇ ਪਾਤਸ਼ਾਹ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਬੇਨਤੀ ਕਰਦੇ ਆ, ਉਹ ਅੱਜ ਕੱਲ੍ਹ ਦੋ ਚਾਰ ਦਿਨਾਂ 'ਚ ਮੇਰਾ ਫਤਿਹ ਹੋ ਜਾਂਦਾ ਕੰਮ। ਸ਼ੁ- ਸ਼ੁਕਰ ਆ ਮੈਂ ਮਾਲਕ ਦਾ। ਫਿਰ ਮੈਂ ਕਾਰੋਬਾਰ ਕਰਦੇ ਕਰਦੇ ਮੈਂ ਤਿੰਨ ਬੋਣੀਆਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਰੱਖ ਦੇਣੀਆਂ, ਉਹ ਮੈਂ ਆਪਣੇ ਮਾਂ ਨੂੰ ਦੇ ਦੇਣਾ ਜਾ ਕੇ। ਮੈਂ ਕਿਹਾ ਯਾਰ ਮੇਰਾ ਮੇਰਾ ਯ- ਯ- ਮੇਰਾ ਸੱਚੇ ਪਾਤਸ਼ਾਹ ਮੇਰਾ ਯਾਰ ਵੀ ਆ, ਮੇਰਾ ਗੁਰੂ ਵੀ ਆ। ਮੈਂ ਸੱਚੇ ਪਾਤਸ਼ਾਹ ਜੇ ਤਿੰਨ ਬੋਣੀਆਂ ਹੁੰਦੀਆਂ ਕਰਦਾ ਵਾਂ, ਉਹ ਮੈਂ ਕਿਤੇ ਇੱਧਰ ਉੱਧਰ ਨਹੀਂ ਕਰਦਾ, ਉਹ ਜਾ ਕੇ ਆਪਣੀ ਮੈਂ ਮਾਂ ਨੂੰ ਦੇ ਦਿੰਦਾ। ਕਿਉਂ ਮੇਰੀ ਮਾਂ ਇੱਕ ਇੱਕ ਰੁਪਏ ਤੋਂ ਤਰਸਦੀ ਵੀ ਹੋਵੇ, ਇੱਕ ਇੱਕ ਰੁਪਏ ਤੋਂ ਤਰਸਦੀ ਵੀ ਹੋਵੇ ਤੇ ਮੈਂ ਇੱਧਰ ਉੱਧਰ ਪੈਸੇ ਭੇਜਾਂ, ਉਹ ਫਿਰ ਕਿਸੇ ਕੰਮ ਨਹੀਂ। ਜੇ ਮੇਰੀ ਮਾਂ ਦੇ ਉਹੀ ਸੇਵਾ ਜਾਂਦੇ, ਮੈਂ ਆਪਣੀ ਮਾਂ ਨੂੰ ਦਿੰਦਾ, ਉਹ ਕੱਪੜਾ ਲਵੇ, ਰੋਟੀ ਪਾਣੀ ਖਾਵੇ, ਦਹੀਂ ਲਵੇ, ਜੋ ਮਰਜ਼ੀ ਲਵੇ, ਇਹ ਸੇਵਾ 'ਚ ਹਾਜ਼ਰ ਕਰਦੀ ਜੀ।
ਅੱਛਾ ਬਾਪੂ ਜੀ, ਆਪਾਂ ਜੇ ਗੱਲ ਕਰੀਏ ਨੌਜਵਾਨ ਪੀੜ੍ਹੀ, ਜਿਹੜੀ ਨੌਜਵਾਨ ਪੀੜ੍ਹੀ ਕਾਫੀ ਭਟਕਦੀ ਜਾ ਰਹੀ ਹੈ ਸਿੱਖੀ ਤੋਂ, ਦੂਸਰੇ ਲੜ ਲੱਗਦੀ ਜਾ ਰਹੀ ਹੈ ਜੀ।
ਵਾਹਿਗੁਰੂ ਜੀ, ਮੈਂ ਇਹੀਓ ਕਹਿਣਾ ਚਾਹੁੰਦਾ ਵਾਂ, ਇੱਧਰ ਉੱਧਰ ਕਿਤੇ ਨਾ ਭਟਕੋ, ਇੱਧਰ ਉੱਧਰ ਕੋਈ ਭਟਕਣ ਦੀ ਕੋਈ ਲੋੜ ਨਹੀਂ। ਵਾਹਿਗੁਰੂ ਜੀ, ਗੁਰੂ ਘਰ ਨਾਲ ਜੁੜੋ। ਅੱਜ ਕੁਛ ਕੱਲ੍ਹ ਕੁਛ, ਮੈਂ ਕਹਿੰਦਾ ਕੋਈ ਇਹੋ ਜਿਹੀ ਕਿਸੇ ਦੇ ਇਹੋ ਜਿਹੀ ਵਾਹਿਗੁਰੂ ਜੀ ਗੁਰੂ ਘਰ ਦੇ ਆਉਂਦੇ ਵਿੱਚ ਕਿ ਇਹੋ ਜਿਹੇ ਸੰਤ ਦੀ ਨਜ਼ਰ ਪੈ ਜਾਂਦੀ ਆ, ਉਹ ਚੜ੍ਹਦੀਆਂ ਕਲਾ 'ਚ ਹੋ ਜਾਂਦਾ ਵਾ। ਉਹ ਤੇ ਐਸਾ ਪ੍ਰਭਾਵ ਪੈਂਦਾ, ਸੱਚੇ ਪਾਤਸ਼ਾਹ ਦੇ ਲੜ ਲੱਗ ਜਾਂਦਾ, ਉਹ ਵੀ ਦੇਖੋ ਸਿੱਖੀ ਦੇ ਸਰੂਪ 'ਚ ਆਉਣਾ ਸ਼ੁਰੂ ਹੋ ਜਾਏਗਾ। ਗੁਰੂ ਘਰ ਨਾ ਛੱਡੋ, ਗੁਰੂ ਘਰ ਨਾ ਛੱਡੋ। ਜੇ ਕਿ ਸਾਡੇ ਇਸ ਗਰੀਬ ਤੇ ਮੇਰੇ ਤੇ ਇਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਆਪਣੇ ਗੁਰੂ ਘਰ ਨਾ ਛੱਡੋ, ਗੁਰੂ ਦੇ ਘਰ ਜਾਣਾ ਹੀ ਜਾਣਾ। ਜਾਓ, ਕੱਲ੍ਹ ਜਾਓ, ਜ਼ਰੂਰ ਜਾਓ, ਪਰਿਵਾਰ ਲੈ ਕੇ ਜਾਓ, ਦਿਨ ਬੇ ਦਿਨ ਤਰੱਕੀਆਂ ਹੋਣਗੀਆਂ। ਮਹਾਰਾਜ ਸੱਚੇ ਪਾਤਸ਼ਾਹ ਹਰ ਕਰਮ ਕਰਮ ਹਰ ਕੰਮੋਂ ਵਾਧਾ ਹੀ ਪਾਏਗਾ।
ਅੱਜ ਸਿੱਖੀ ਨੂੰ ਛੱਡ ਕੇ ਲਾਕਰ ਦੇ ਵਿੱਚ ਕਹਿ ਲਈਏ ਜਾਂ ਗੁਰੂ ਪ੍ਰਤੀ ਪ੍ਰੇਮ, ਧਰਮ ਵੀ ਤਬਦੀਲ ਕਰ ਰਹੇ ਕਈ ਆਪਣੇ ਨੌਜਵਾਨ ਜਾਂ ਕੇਸ ਵੀ ਕਤਲ ਕਰ ਰਹੇ, ਪਰ ਲੱਗਦਾ ਕਿ ਜੇਕਰ ਤੁਸੀਂ ਸਿੱਖੀ ਦੇ ਵਿੱਚ ਆ ਕੇ ਜਦ ਇੱਕ ਵਾਰ ਪਰਨਾ ਸਜਾਇਆ, ਤੁਹਾਨੂੰ ਇੱਕ ਮਾਣ ਮਹਿਸੂਸ ਹੋਣ ਲੱਗ ਗਿਆ, ਤਾਜ ਮਹਿਸੂਸ ਹੋਣ ਲੱਗ ਪਿਆ ਸਿਰ ਤੇ, ਪਰ ਜਿਨ੍ਹਾਂ ਨੂੰ ਬਚਪਨ ਤੋਂ ਇਹ ਚੀਜ਼ਾਂ ਮਿਲੀਆਂ ਉਹ ਕਿਉਂ ਭੁੱਲਦੇ ਜਾ ਰਹੇ ਆ?
ਸਰਦਾਰ ਜੀ, ਬਚਪਨ ਤੋਂ ਇਸ ਤਰ੍ਹਾਂ ਜਦੋਂ ਸੁਸਾਇਟੀ ਦੀ ਗੱਲ ਆ ਜਾਂਦੀ ਆ, ਲੋਕੀ ਅੱਜ ਬੱਚ ਦੇਖੋ ਕਈ ਮੁੰਡੇ ਹੌਲੀ ਹੌਲੀ ਤਾਂ ਹੁੰਦੇ ਨੇ, ਜੋ ਸੁਸਾਇਟੀ 'ਚ ਮਾੜੇ ਚੰਗੇ 'ਚ ਬੈਠਣਾ ਨਾ, ਉਸੇ ਤਰ੍ਹਾਂ ਦੀ ਵਾਤਾਵਰਨ ਹੋ ਜਾਂਦਾ। ਉਹ ਜੇ ਚੰਗਿਆਂ ਨਾਲ ਜੁੜਨਗੇ ਨਾ, ਜੇ ਚੰਗਿਆਂ ਨਾਲ ਜੁੜਨਗੇ ਤੇ ਚੜ੍ਹਦੀਆਂ ਕਲਾ ਹੋਣਗੀਆਂ। ਸੱਚੇ ਪਾਤਸ਼ਾਹ ਉਹਨਾਂ ਤੇ ਕਿਰਪਾ ਕਰੇਗਾ, ਦਇਆ ਕਰੇਗਾ, ਮਿਹਰ ਕਰੇਗਾ, ਬਖਸ਼ਿਸ਼ ਕਰੇਗਾ। ਉਹ ਦਇਆਵਾਨ ਹੈ, ਉਹ ਦਇਆਵਾਨ ਹੈ, ਉਹ ਬਖਸ਼ਿਸ਼ ਕਰੇਗਾ, ਚੜ੍ਹਦੀਆਂ ਕਲਾ ਕਰੇਗਾ ਵਾਹਿਗੁਰੂ ਜੀ।
ਬਾਪੂ ਜੀ, ਇੱਕ ਵਾਰ ਜਕਾਰਾ ਤੇ ਫਤਿਹ ਬੁਲਾ ਕੇ ਆਪਾਂ ਇੰਟਰਵਿਊ ਦੀ ਸਮਾਪਤੀ ਕਰਦੇ ਹਾਂ।
ਜਕਾਰਾ ਲਾ ਕੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ, ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਕਿਰਤ ਕਰ ਰਹੇ ਆ ਬਾਪੂ ਜੀ। ਰਮਨ ਕੁਮਾਰ ਤੋਂ ਰਮਨਦੀਪ ਸਿੰਘ ਤੱਕ ਦਾ ਸਫ਼ਰ, ਚਾਰ ਸਾਲ ਪਹਿਲੇ ਬਾਪੂ ਜੀ ਇੱਥੇ ਸਿੱਖੀ ਦੇ ਵਿੱਚ ਕਿਸੇ ਕੋਲੋਂ ਆਖਿਆ ਕਿ ਮੇਰੇ ਸਿਰ ਤੇ ਇੱਕ ਵਾਰ ਪਰਨਾ ਸਜਾ ਦੇ, ਤਾਂ ਉਸ ਤੋਂ ਬਾਅਦ ਸਿੱਖੀ ਨਾਲ ਪ੍ਰੇਮ, ਸਿਰ ਦੇ ਉੱਤੇ ਮਾਣ ਤਾਜ ਐਸਾ ਮਹਿਸੂਸ ਹੋਇਆ ਕਿ ਉਸ ਤੋਂ ਬਾਅਦ ਕੇਸ ਹੀ ਨਹੀਂ ਕਤਲ ਕਰਵਾਏ। ਜੋ ਸਿਰ ਤੇ ਤਾਜ ਹੈ, ਉਹ ਚੀਜ਼ਾਂ ਜਿਹੜੀਆਂ ਸਾਨੂੰ ਦਿੱਤੀਆਂ ਉਹ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਅਸੀਂ ਭੁੱਲਣਾ ਭੁੱਲਣੀਆਂ ਨਹੀਂ ਚਾਹੀਦੀਆਂ। ਜੇ ਆਪਾਂ ਗੱਲ ਕਰਦੇ ਹਾਂ ਤਾਂ ਅੱਜ ਵੀ ਗੁਰੂ ਸਾਹਿਬਾਨ ਦੀ ਦਿੱਤੀ ਹੋਈ ਦਸਤਾਰ, ਸਿਰ ਤੇ ਤਾਜ ਐਸਾ ਮਹਿਸੂਸ ਹੁੰਦਾ ਕਿ ਦੁਨੀਆ ਤੋਂ ਵੱਖਰੇ ਲੱਗਦੇ ਆ। ਬਾਪੂ ਜੀ ਨੇ ਆਖਿਆ ਕਿ ਮੇਰੇ ਵੱਲ ਵੇਖ ਕੇ ਗਲੀ ਦੇ ਤਿੰਨ ਨੌਜਵਾਨਾਂ ਨੇ ਹੋਰ ਸਿੱਖੀ ਦਾ ਰੂਪ ਧਾਰਨ ਕੀਤਾ। ਸੋ ਜੋ ਹੁਣ ਧਰਮ ਤਬਦੀਲ ਕਰਦੇ ਜਾ ਰਹੇ ਆ ਜਾਂ ਸਿੱਖੀ ਤੋਂ ਭਟਕ ਕੇ ਕੇਸ ਕਟਾਉਂਦੇ ਜਾ ਰਹੇ ਆ, ਉਹਨਾਂ ਨੂੰ ਇਸ ਇੰਟਰਵਿਊ ਤੋਂ ਖਾਸ ਸਮਝ ਲੱਗ ਜਾਵੇਗੀ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।